ਅਤੇ ਸਰੋਤਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੀ ਅੱਜ ਦੀ ਰਚਨਾ ਹੈ ਮਾਂ ਦੀ ਹੂਕ। ਗਰਭ ਅਵਸਥਾ ਤੋਂ ਲੈ ਕੇ ਪੁੱਤਰਾ, ਆਪਣੇ ਖੂਨ ਨਾਲ ਤੈਨੂੰ ਸਿੰਜਾਇਆ। ਮਮਤਾ ਭਰੀਆਂ ਨਜ਼ਰਾਂ ਨੇ ਚੁੱਕ ਆਪਣੇ ਹੱਥਾਂ ਨਾਲ ਸੀਨੇ 'ਚੋਂ ਸ਼ੀਰ ਪਿਆਇਆ। ਗਿੱਲਿਓਂ ਸੁੱਕੇ ਕਰ ਕਰ ਕੇ, ਰਾਤਾਂ ਜਾਗ ਜਾਗ ਕੇ ਤੇਰਾ ਗੰਦ ਮੰਦ ਉਠਾਇਆ। ਤੂੰ ਤਾਂ ਸ਼ੁਰੂ ਤੋਂ ਹੀ ਮਨ ਆਈਆਂ ਕਰਦਾ, ਕਦੇ ਹੱਸ ਪਵੇਂ ਤੇ ਕਦੇ ਰੋ ਵਿਖਾਇਆ। ਮਿਹਨਤ ਤੇ ਮੁਸ਼ੱਕਤ ਕਰਦਿਆਂ ਵੀ ਤੇਰੇ ਵੱਲ ਝਾਕਾਂ, ਅੱਖਾਂ ਨਾਲ ਅੱਖ ਨੂੰ ਮਿਲਾਇਆ। ਜੇ ਕਿਧਰੇ ਬਿਮਾਰ ਹੋ ਗਿਆ, ਤੇਰੀ ਚਿੰਤਾ ਕਰ ਕਰ ਕੇ ਮੈਂ ਪੇਕੇ ਸਹੁਰਿਆਂ ਨੂੰ ਸੁੱਕਣੇ ਪਾਇਆ। ਪਾਲ ਪੋਸ ਕੇ ਤੈਨੂੰ ਉਂਗਲੀ ਲਾ ਕੇ ਸਕੂਲ ਅੰਦਰ ਪਹੁੰਚਾਇਆ। ਹਰ ਰੋਜ਼ ਫੱਟੀ ਬਸਤਾ ਤਿਆਰ ਕਰਕੇ ਉੱਕਰਿਆਂ 'ਤੇ ਤੇਰਾ ਹੱਥ ਫੜ ਕੇ ਮੈਂ ਘੁਮਾਇਆ। ਪੜ੍ਹਨ ਲਿਖਣ ਦੀ ਜਦ ਜਾਚ ਆ ਗਈ, ਸਕੂਲੋਂ ਮਿਲਿਆ ਕੰਮ ਮਿਹਨਤ ਨਾਲ ਕਰਾਇਆ। ਆਪਣੀ ਡਿਊਟੀ ਵੀ ਤਨਦੇਹੀ ਨਾਲ ਕੀਤੀ, ਕਦੇ ਲੇਟ ਹੋਣ ਦਾ ਬਹਾਨਾ ਨਾ ਬਣਾਇਆ। ਨੌਕਰੀ, ਘਰ ਦਾ ਕੰਮ ਤੇ ਰਿਸ਼ਤੇਦਾਰੀ ਦੇ ਫਰਜ਼ਾਂ ਨੂੰ ਬਾਖੂਬੀ ਮੈਂ ਨਿਭਾਇਆ। ਮੇਰੀ ਤਨਖਾਹ ਤੇ ਬਾਪੂ ਦੀ ਕਮਾਈ ਤੋਂ ਜੋ ਪੈਸਾ ਕਮਾਇਆ, ਪੈਨਸ਼ਨ ਤੇ FD ਤੇ ਹੋਰ ਪ੍ਰਾਪਰਟੀ ਨੂੰ ਤੇਰੇ ਹੱਥ ਫੜਾਇਆ। ਮਮਤਾ ਭਰੀ ਅਜੇ ਵੀ ਸੋਚਾਂ, ਬੇਟਾ ਸ਼ਾਇਦ ਤੇਰੀ ਪਰਵਰਿਸ਼ ਵਿੱਚ ਖੋਟ ਮੈਂ ਕਿਧਰੇ ਪਾਇਆ, ਤਾਂਹੀਓਂ ਤਾਂ ਸਾਰੇ ਪਰਿਵਾਰ ਨੇ ਮਿਲ ਕੇ ਮੇਰਾ ਇਹ ਦਰਦਨਾਕ ਹਸ਼ਰ ਬਣਾਇਆ। ਨੂੰਹ ਸੱਸ ਦੀ ਲੜਾਈ ਤਾਂ ਜੁਗਾਂ ਤੋਂ ਚੱਲਦੀ ਆਈ, ਪਰ ਤੂੰ ਬੱਚਿਆ ਕੈਮਰੇ ਮੂਹਰੇ ਮੇਰੇ 'ਤੇ ਹੱਥ ਉਠਾਇਆ। ਜਦ ਤੂੰ ਜੰਮਿਆ, ਕੁਆਂਟਲ ਲੱਡੂ ਵੰਡੇ, ਵਿਆਹ ਵੇਲੇ ਸਿਹਰਿਆਂ ਨਾਲ ਸਜਾਇਆ। ਵਿਆਹ ਕੇ ਜਦ ਤੂੰ ਨੂੰਹ ਰਾਣੀ ਨੂੰ ਲੈ ਕੇ ਦਰ 'ਤੇ ਪਹੁੰਚਾ, ਮੈਂ ਪਾਣੀ ਵਾਰ ਕੇ ਅੰਦਰ ਲੰਘਾਇਆ। ਪੋਤਾ ਜੰਮਿਆ, ਘੋੜੀਆਂ ਗਾਈਆਂ, ਉਸ ਨੂੰ ਨਿਹਾਰ ਨਿਹਾਰ ਕੇ ਲੋਹੜੀ ਦੀਆਂ ਖੁਸ਼ੀਆਂ ਨੂੰ ਮਨਾਇਆ। ਦੁੱਧ ਚੁੰਗੇ ਦੀ ਲਾਜ ਨਾ ਤੈਨੂੰ, ਤੂੰ ਤਾਂ ਜ਼ੁਲਮ ਦੀ ਇੰਤਹਾ ਕਰਕੇ ਮੈਨੂੰ ਘਰ ਵਿੱਚ ਹੀ ਬੰਦੀ ਬਣਾਇਆ। ਹੱਦਾਂ ਪਾਰ ਤੂੰ ਕੀਤੀਆਂ ਬੱਚਿਆ, ਕੁੱਲ ਦੁਨੀਆ ਮੂਹਰੇ ਆਪਣਾ ਪਾਜ ਵਿਖਾਇਆ। ਮਾਪੇ ਕਦੇ ਕੁਮਾਪੇ ਨਹੀਂ ਹੁੰਦੇ, ਤੂੰ ਮੇਰੇ ਪੁੱਤਰਾ ਪੁੱਤ ਕਪੁੱਤ ਹੋ ਕੇ ਜਾਨਵਰਾਂ ਵਾਂਗ ਮੈਨੂੰ ਖੜਕਾਇਆ। ਨੀਲੀ ਛਾਤੀ, ਕੇਸ ਪੁੱਟ-ਪੁੱਟ ਕੇ ਮੇਰੇ ਉੱਪਰ ਜੱਗ ਭਰ ਪਾਣੀ ਪਾ ਕੇ ਬੈੱਡ ਦੇ ਕੋਨੇ 'ਤੇ ਬਿਠਾਇਆ। ਸੋਨੇ ਦਾ ਆਂਡਾ ਦੇਣ ਵਾਲੀ ਮਾਂ ਨੂੰ ਨੂੰਹ ਪੁੱਤ ਤੇ ਪੋਤੇ ਨੇ ਹੈਵਾਨੀਅਤ ਦਾ ਸ਼ਿਕਾਰ ਬਣਾਇਆ। ਜਿਸ ਗੋਦ ਦਾ ਨਿੱਘ ਮਾਣਿਆ, ਜਿਸ ਸਿਰ ਦੇ ਗਿਆਨ ਦੀ ਕਮਾਈ ਖਾਧੀ, ਉਸ ਨੂੰ ਮੂਲੀ ਵਾਂਗ ਘੁਮਾਇਆ। ਆਪਣੀ ਹੀ ਮਾਂ ਨੂੰ ਸੱਟਾਂ ਮਾਰ-ਮਾਰ ਕੇ ਉਸ ਦਾ ਦਿਲ ਤੇ ਦਿਮਾਗ ਗੰਭੀਰ ਜ਼ਖਮੀ ਬਣਾਇਆ। ਕਲਯੁਗੀ ਪੁੱਤਰ ਨੇ ਰਿਟਾਇਰ ਮਾਂ ਨਾਲ ਇੱਦਾਂ ਦਾ ਵਿਵਹਾਰ ਕਰਕੇ ਇਨਸਾਨੀਅਤ ਨੂੰ ਸ਼ਰਮਨਾਕ ਬਣਾਇਆ।
ਮੰਦਭਾਗੀਆਂ ਨੂੰਹ ਪੁੱਤਰ ਦੀਆਂ ਕਰਤੂਤਾਂ ਤੋਂ ਅੱਜ ਧੀ ਨੇ ਆਣ ਬਚਾਇਆ। ਪੋਤੀ ਨੇ ਵੀ ਪਿਤਾ ਨੂੰ ਇਸ ਤਰ੍ਹਾਂ ਨਾ ਕਰਨ ਲਈ ਕਿਹਾ ਤੇ ਸਮਝਾਇਆ। ਭੂਆ ਭਤੀਜੀ ਨੇ ਮਿਲ ਕੇ ਸੀਨੀਅਰ ਸਿਟੀਜ਼ਨ ਪੜ੍ਹੀ ਲਿਖੀ ਮਾਂ ਲਈ ਕਦਮ ਉਠਾਇਆ। ਪ੍ਰਸ਼ਾਸਨ ਤੇ ਇਲਾਕਾ ਰੱਬ ਵਾਂਗ ਆ ਕੇ ਨਾਲ ਖੜ੍ਹ ਗਿਆ, ਉਹਨਾਂ ਨੇ ਪੂਰਾ ਸਾਥ ਨਿਭਾਇਆ। ਮਾਤਾ ਜੀ ਸਨ ਸੱਚੇ ਦਿਲ ਦੇ, ਜਿਨ੍ਹਾਂ ਦਾ ਪੁੱਤਰ ਬੰਦ ਕਮਰੇ ਵਿੱਚ ਕੁੱਟਦਾ, ਪਰ ਰੱਬ ਨੇ ਉਹਨਾਂ ਦੀ ਚੰਘਿਆੜ ਨੂੰ ਲੁਧਿਆਣੇ ਤੱਕ ਪਹੁੰਚਾਇਆ। ਗੁਰਪ੍ਰੀਤ ਸਿੰਘ ਜੀ ਨੇ ਸਿੱਖੀ ਸਰੂਪ ਦਾ ਫਰਜ਼ ਨਿਭਾ ਕੇ, ਫਰਿਸ਼ਤਾ ਬਣ ਕੇ ਇਸ ਮਸਲੇ ਨੂੰ ਬੜੇ ਹੀ ਹੁਨਰ ਨਾਲ ਸੁਲਝਾਇਆ। ਕਿੱਧਰ ਨੂੰ ਅੱਜ ਸਾਡਾ ਸਮਾਜ ਤੁਰ ਪਿਆ, ਜਿਨ੍ਹਾਂ ਦੇ ਘਰ ਕੈਮਰੇ ਹੈ ਨਹੀਂ, ਉਹਨਾਂ ਮਾਵਾਂ ਦਾ ਭੇਤ ਕਿਸੇ ਨਾ ਪਾਇਆ। ਲੰਮੀ ਉਮਰ ਤੇ ਕਿਰਪਾ ਗੁਰਪ੍ਰੀਤ ਸਿੰਘ ਜੀ ਤੇ ਐਸੀ ਹੋਵੇ, ਜਿਨ੍ਹਾਂ ਨੇ ਇਸ ਮਾਂ ਨੂੰ ਨਵਾਂ ਜੀਵਨ ਦਿਵਾਇਆ। ਗਿੱਲ ਜੰਡਾ ਆਖੇ, ਅਜੇ ਵੀ ਸਮਝੋ ਧੀਆਂ ਪੁੱਤਰ ਇੱਕ ਸਮਾਨ, ਮੈਨੂੰ ਤਾਂ ਇਸ ਘਰ ਦੀ ਦਾਸਤਾਂ ਤੋਂ ਇੱਦਾਂ ਲੱਗਦਾ ਧੀਆਂ ਪੁੱਤਰਾਂ ਤੋਂ ਵੀ ਵੱਧ ਮਹਾਨ। ਬਹੁਤ ਬਹੁਤ ਧੰਨਵਾਦ ਜੀ।